ਲੈ ਵੀ ਦੋਸਤੋ, ਘੱਗਰ ਤੇ ਆਏ ਹੋਏ ਆ। ਘੱਗਰ ਨੇ ਅੱਜ ਪਿੰਡਾਂ ਦੇ ਜਿਹੜੇ ਹਾਲਾਤ ਬਹੁਤ ਜ਼ਿਆਦਾ ਡਰ ਦੇ ਵਿੱਚ ਪੈਦਾ ਕੀਤੇ ਹੋਏ ਨੇ। ਮੇਰੇ ਪਰਲੀ ਸਾਈਡ ਆ ਜਿੰਨੀਆਂ ਵੀ ਮੇਰੀਆਂ ਮਾਤਾ ਭੈਣਾਂ ਨੇ, ਉਹ ਵੀ ਇਕਜੁੱਟ ਹੋ ਕੇ ਮਿਹਨਤ ਕਰਦੀਆਂ ਜੀ। ਪਰ ਇੱਥੋਂ ਦੇ ਜਿਹੜੇ ਹਾਲਾਤ ਨੇ, ਜਿਹੜੇ ਘੱਗਰ ਹੈਗਾ ਤੇ ਜਿਹੜੇ ਇਹ ਘੱਗਰ ਦੇ ਹਾਲਾਤ ਨੇ, ਜੇ ਇੱਥੋਂ ਹਲਚਲ ਹੁੰਦੀ ਆ ਤਾਂ ਕਈ ਪਿੰਡਾਂ ਦਾ ਨੁਕਸਾਨ ਹੋ ਜਾਣਾ। ਦੇਖੋ ਇੱਧਰ ਦੀ ਗੱਲ ਆ ਜੀ ਵੀ ਇੱਥੋਂ ਦੇਖੋ ਇਹ ਘੱਗਰ ਆ ਜਿਹੜਾ, ਇਹ ਖੇਤਾਂ 'ਚ ਵੜਿਆ ਹੋਇਆਗਾ, ਖੇਤਾਂ ਦੇ ਵਿੱਚ ਵੜਿਆ ਹੋਇਆ। ਅੱਗੇ ਪਿੰਡ ਨੇ ਫਤਿਹਪੁਰ, ਮੋਡਾ, ਇਸ ਇਹ ਪਿੰਡਾਂ ਨੂੰ ਬਹੁਤ ਜ਼ਿਆਦਾ ਖਤਰਾ ਬਣ ਜਾਣਾ। ਭਾਵੇਂ ਕਿ ਇਹ ਪਿੰਡ ਉੱਚੇ ਦੇ ਵਿੱਚ ਬੈਠਾ, ਪਰ ਇਹ ਪਿੰਡਾਂ ਨੂੰ ਬਹੁਤ ਡਰ ਪੈਦਾ ਹੋ ਰਿਹਾ। ਤੇ ਮੇਰੇ ਨਾਲ ਕੁਝ ਕਿਸਾਨ ਭਰਾ ਨੇ ਜਿਨ੍ਹਾਂ ਨੇ ਲੱਗੇ ਪਏ ਨੇ ਦਿਨ ਰਾਤ ਹੋ ਕੇ। ਅੱਜ ਸੱਤਰ ਪਚੱਤਰ ਸਾਲ ਦੀ ਏਜ ਦੇ ਵਿੱਚ ਬਾਪੂ ਨੂੰ ਘਰੇ ਬੈਠਣਾ ਸੀ, ਪਰ ਬਾਹਰ ਆਉਣ ਦਾ ਜਿਹੜਾ ਮਕਸਦ ਆ, ਅੱਜ ਹਰੇਕ ਪੰਜਾਬ ਇਹੀ ਗੱਲ ਕਹਿੰਦਾ, ਸੁੱਖਾਂ ਦੀਆਂ ਅਰਦਾਸਾਂ ਕਰਦਾ, ਅੱਜ ਆਪਣਾ ਘਰੇ ਬੈਠਣ ਦਾ ਸਮਾਂ ਨਹੀਂ ਹੈਗਾ। ਮੇਰੇ ਨਾਲ ਕੁਝ ਭਰਾ ਨੇ। ਬਾਪੂ, ਅੱਜ ਦੇ ਦਾ ਹਾਲਾਤ ਇੱਥੇ ਦਾ ਫਿਰ ਖਤਰਾ ਬਣਿਆ ਪਿਆ ਸੋਡੂ ਦਾ, ਇਹ ਤਾਂ ਖਤਰਾ ਖਤਰਾ ਬਣਿਆ ਪਿਆ ਇਹ ਚੀਜ਼ ਦਾ।
ਹਾਂ ਬਸ ਫਿਰ ਆਹ ਦੇਖ ਲਾ। ਹਾਂ
ਅੱਜ ਹਾਲਾਤ ਇੰਨੇ ਕੁ ਹੋ ਗਏ, ਭਾਵੁਕ ਹੋ ਗਏ ਵੀ ਆਪਾਂ ਨੂੰ ਸੋਚਣਾ ਚਾਹੀਦਾ ਵੀ ਜਿਹੜੇ ਘਰ ਦੇ ਵਿੱਚ ਬੈਠੇ ਨੇ, ਅੱਜ ਘਰੇ ਬੈਠਣ ਦਾ ਟਾਈਮ ਨਹੀਂ।
ਹਾਂ ਨਾ,
ਦੇਖੋ ਆ ਐਦਾਂ ਹੋਣਾ ਚਾਹੀਦਾ, ਸੱਚੇ ਪਾਤਸ਼ਾਹ ਮਿਹਰ ਕਰੇ। ਮੇਰੇ ਜਿੰਨੇ ਵੀ ਯੂਥ ਆ, ਜਿੰਨਾ ਵੀ ਯੂਥ ਦੇਖਦਾ ਜੀ, ਮੈਂ ਸਾਰਿਆਂ ਨੂੰ ਅਪਡੇਟ ਦੇਣਾ ਵੀ ਬਾਪੂ ਵੀ ਨਾ ਦੇਖੋ ਅੱਖਾਂ 'ਚੋਂ ਭਾਵੁਕ ਹੋ ਗਿਆ ਵੀ ਆਹ ਹਾਲਤ ਦੇਖਣੀ ਪੈ ਗਈ। ਜੇ ਤੁਸੀਂ ਇਹ ਗੱਲ ਨੂੰ ਸੋਚਦੇ ਹੋ ਅੱਜ ਜੋ ਕਿ ਇੱਥੋਂ ਖਤਰਾ ਬਣਿਆ ਪਿਆ, ਇਹ ਮੈਂ ਇਧਰਲੇ ਪਾਸੇ ਪੁਲ ਆ ਜਾਂਦਾ ਜੀ ਅਲੀਕਾ, ਅਲੀਕੇ ਦੇ ਪੁਲ ਦੇ ਨਾਲ ਜਿਹੜੀ ਪਿਲਸੀਆਂ ਦੀ ਹੱਦ ਆ, ਜਿਹੜੀ ਆਪਣੀ ਆਪਸ ਵਿੱਚ ਲੱਗਦੀ। ਇਹ ਬਾਈ ਜੀ ਆਪਾਂ ਹੈਗੀ ਕਿਹੜੀ ਜਗ੍ਹਾ ਦੇ ਵਿੱਚ ਆ
ਫਤਿਹਪੁਰ ਪਿਲਸੀਆਂ। ਇਹ ਨਾ ਆਪਾਂ ਵੀਰੇ ਫਤਿਹਪੁਰ ਤੇ ਪਿਲਸੀਆਂ ਦੀ ਹੱਦ ਤੇ ਖੜੇ ਆ, ਘੱਗਰ ਤੇ।
ਪਿਲਸੀ ਦੇ ਹੱਦ ਤੇ ਖੜੇ ਘੱਗਰ ਤੇ,
ਜੀ?
ਘੱਗਰ ਦਾ ਜਿਹੜਾ ਬੰਨ ਆ, ਪਿਲਸੀਆਂ ਫਤਿਹਪੁਰ ਦੀ ਹੱਦ ਤੇ ਖੜੇ ਆ।
ਘੱਗਰ ਹੱਦ ਤੇ
ਠੀਕ ਹੈ ਜੀ।
ਇੱਥੇ ਬੰਨ ਬਿਲਕੁਲ ਨਹੀਂ ਹੈਗਾ, ਤੁਸੀਂ ਦੇਖ ਰਹੇ ਹੋ।
ਲੈ ਵੀ ਦੋਸਤੋ, ਬਾਈ ਨੇ ਦੱਸਿਆ ਵੀ ਕਹਿੰਦਾ ਬੰਨ ਬਿਲਕੁਲ ਨਹੀਂ ਹੈਗਾ। ਇਹ ਬਾਈ ਜੀ ਖੇਤਾਂ 'ਚ ਪਾਣੀ ਇੱਥੋਂ ਜਾ
ਇਹ ਖੇਤਾਂ 'ਚ ਪਾਣੀ ਪੈਣਾ ਸ਼ੁਰੂ ਹੋ ਗਿਆ, ਦੇਖੋ
ਹਾਂ, ਉਹ ਥੋੜਾ ਹੀ ਆ
ਸ਼ੁਰੂ।
ਖੇਤਾਂ ਦੇ ਵਿੱਚ ਪਾਣੀ ਪੈਣਾ ਸ਼ੁਰੂ ਹੋ ਗਿਆ।
ਬਾਈ ਜੀ ਜੇ ਇੱਥੇ ਖਤਰਾ ਬਣਦਾ ਕਿੰਨੇ ਪਿੰਡਾਂ ਦਾ ਨੁਕਸਾਨ ਹੋ ਸਕਦਾ?
ਚਾਰ
ਜ਼ਿਆਦਾ ਨੁਕਸਾਨ ਆ ਮੋਡਾ ਤੇ ਫਤਿਹਪੁਰ ਦਾ ਗਾ, ਬਾਕੀ ਕਈ ਪਿੰਡਾਂ ਨੂੰ ਖਤਰਾ ਗਾ।
ਠੀਕ,
ਚਾਰ ਪਿੰਡਾਂ ਦਾ ਖਤਰਾ।
ਫਸਲਾਂ ਦਾ ਵੀ ਨੁਕਸਾਨ ਆ। ਤੇ ਜਿੱਥੇ ਤੇ ਅੱਜ ਜਿਹੜੇ ਲੋਕਾਂ ਨੂੰ ਲੱਗਦਾ ਵੀ ਇੱਥੇ ਖਤਰਾ ਨਹੀਂ ਹੈਗਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਖਤਰਾ ਤਾਂ ਬਣਿਆ ਪਿਆ?
ਹਾਂ ਹਾਂ,
ਇਹ ਚੀਜ਼ ਦਿਖਾਉਣੀ ਆ ਮੈਂ। ਜਿੰਨੇ ਵੀ ਮਾਧਿਅਮ ਰਾਹੀਂ ਪੱਤਰਕਾਰ ਭਰਾ ਨੇ ਜਿਹੜੀ ਅਪਡੇਟ ਦਿੰਦੇ ਨੇ, ਉਹ ਸਹੀ ਅਪਡੇਟ ਕਰਿਆ ਕਰੋ। ਤੁਸੀਂ ਸੁੱਕੀ ਸਾਰ ਦੇ ਵਿੱਚ ਆ ਕੇ ਜਿੱਥੋਂ ਤੱਕ ਪਹੁੰਚਣਾ ਹੁੰਦਾ, ਹਾਲਾਂਕਿ ਅਸੀਂ ਇੱਥੋਂ ਮਸਾਂ ਲੰਘਣਾ ਹੋਇਆ। ਕਿਉਂ ਲੰਘਣਾ ਆਇਆ? ਕਿਉਂਕਿ ਇੱਥੇ ਜੰਗਲ ਬਣਿਆ ਪਿਆ, ਬਹੁਤ ਡਰ ਹੈਗਾ, ਬੜ ਬੜੀਆਂ ਹਾਲਤਾਂ ਦੇ ਵਿੱਚ ਆਏ ਹੋਏ ਆ। ਵੀ ਅਪਡੇਟ ਇਦਾਂ ਦੀ ਦਿਆ ਕਰੋ ਜਿੱਥੇ ਖਤਰਾ ਬਣ ਗਿਆ, ਜਿੱਥੇ ਖਤਰਾ ਹੈਗਾ ਉੱਥੇ ਤਾਂ ਹੈਗਾ, ਸਾਰਿਆਂ ਨੂੰ ਪਤਾ ਹੀ ਆਪਾਂ ਨੂੰ। ਪਰ ਅੱਜ ਦੇ ਜਿਹੜੇ ਹਾਲਾਤ ਆ। ਅੱਛਾ ਬਾਈ ਜੀ, ਇੱਥੇ ਹਜੇ ਤੱਕ ਕੋਈ ਨਹੀਂ ਪਹੁੰਚਿਆ।
ਨਾ, ਪਿੱਛੇ ਨਹੀਂ ਪਹੁੰਚਿਆ,
ਇੱਥੇ ਕਿਉਂਕਿ ਪਿੱਛੇ ਜਿੱਥੇ ਬੰਨ ਸਾਫ਼ ਹੈ ਉੱਥੇ ਬੰਨ ਵਧੀਆ, ਉੱਥੋਂ ਦੇਖ ਕੇ ਹਰੇਕ ਵਾਪਸ ਮੁੜ ਜਾਂਦਾ, ਇੱਥੇ ਕੋਈ ਆਇਆ ਨਹੀਂ।
ਉੱਥੇ ਮੁੜ ਜਾਣਾ।
ਲੈ ਵੀ ਦੋਸਤੋ, ਜਿਹੜੀ ਅਪਡੇਟ ਆ ਇੱਥੋਂ ਦੀ। ਇਹ ਆਪਾਂ ਖੜੇ ਆ ਜੀ, ਜਿਹੜਾ ਇਹਦਾ ਆਉਣ ਦਾ ਮੇਨ ਰਸਤਾ ਮੈਂ ਤੁਹਾਨੂੰ ਦੱਸਦਾ। ਮੇਰੇ ਜਿੰਨੇ ਵੀ ਮਾਧਿਅਮ ਰਾਹੀਂ ਚੈਨਲ ਵਾਲੇ ਭਰਾ ਨੇ, ਆਪਾਂ ਨੂੰ ਸਪੋਰਟ ਵੀ ਕਰਦੇ ਹੋ ਤੇ ਕੰਟੈਕਟ ਵੀ ਕਰਦੇ ਹੋ, ਇਹਦਾ ਜਿਹੜਾ ਆਉਣ ਦਾ ਰਸਤਾ ਤੁਸੀਂ ਮੋਢਾ ਪੁੱਛਣਾ, ਮੋਢੇ ਵਾਲਾ ਰਾਹ ਪੁੱਛਣਾ, ਮੋਢੇ ਵਾਲੇ ਤੋਂ ਸਿੱਧਾ ਰਾਹ ਆ ਕੇ ਇਹ ਚੀਜ਼ ਦੱਸਿਓ ਵੀ ਸਾਨੂੰ ਜਿੱਥੇ ਖਤਰਾ ਬਣਿਆ ਉੱਥੋਂ ਦੀ ਅਪਡੇਟ ਜ਼ਰੂਰ ਸਾਂਝੀ ਕਰਿਓ, ਕਿਉਂਕਿ ਜੇ ਇੱਥੋਂ ਦੇ ਹਾਲਾਤ ਇਦਾਂ ਦੇ ਬਣਦੇ ਨੇ ਤਾਂ ਇਹ ਕਈ ਪਿੰਡਾਂ ਦਾ ਨੁਕਸਾਨ ਆ ਜੀ, ਕਿਉਂਕਿ ਇਹ ਪਾਣੀ ਖੇਤਾਂ 'ਚ ਜਾਣ ਲੱਗ ਗਿਆ। ਖੇਤਾਂ 'ਚ ਬਾਈ ਜੀ ਇਹ ਜੇ ਮੰਨ ਕੇ ਇੰਚ ਦੋ ਇੰਚ ਹੋਰ ਪਾ ਨਾਲੀ ਚੜ੍ਹਦੀ ਹੈ, ਘੱਗਰ ਚੜ੍ਹਦਾ ਤਾਂ ਪਾਣੀ ਖੇਤਾਂ 'ਚ ਜਾਊਗਾ ਪੱਕਾ।
ਜੇ ਅੱਧਾ ਫੁੱਟ ਘੱਗਰ ਹੋਰ ਚੜਦਾ ਤਾਂ ਇਹ ਪਾਣੀ ਖੇਤਾਂ 'ਚ ਵਗ ਜਾਊਗਾ।
ਲੈ ਵੀ ਦੋਸਤ,
ਜਿਹੜੇ ਜਿਹੜਾ ਨਵਾਂ ਬੰਨ ਬਣ ਰਿਹਾ, ਇਹ ਪਾਣੀ ਉਹਦੇ ਨਾਲ ਲੱਗਣਾ ਸ਼ੁਰੂ ਹੋ ਜਾਊਗਾ ਅੱਧਾ ਫੁੱਟ ਪਾਣੀ ਹੋਰ ਚੜਨ ਨਾਲ, ਕਿਉਂਕਿ ਇੱਥੇ ਬੰਨ ਹੀ ਹੈ ਨਹੀਂਗਾ ਇਹ।
ਅੱਛਾ ਅੱਛਾ, ਠੀਕ ਹੈ ਜੀ। ਬਾਈ ਜੇ ਇਹਦਾ ਆਉਣ ਦਾ ਸਿੰਪਲ ਰਸਤਾ ਕਿੱਥੋਂ ਆ, ਕਿੱਥੋਂ ਦਾ
ਇਹ ਕਿਨਾਰਾ ਢਾਇਆ, ਢਾਇਆ ਗਿਆ ਕਿਨਾਰਾ।
ਸਿੰਪਲ ਜਿਹੜਾ ਫਤਿਹਪੁਰ ਵਾਲਾ ਬੰਨ ਆ ਮੇਨ, ਉੱਥੋਂ ਥੋੜਾ ਜਿਹਾ ਅੱਗੇ ਆਪਾਂ ਅਲੀਕਿਆਂ ਵਾਲੀ ਸਾਈਡ, ਪਿਲਸੀਆਂ ਵਾਲੀ ਸਾਈਡ ਬੰਨ ਤੇ ਆਵਾਂਗੇ ਤਾਂ
ਜੀ?
ਉਦੋਂ ਜਦੋਂ ਨਾ ਪਾਣੀ ਪੂਣੀ ਡਿੱਗਦਾ ਮੀਂਹ ਦਾ
ਆਪਣੇ ਆਪ ਹੀ ਇਹ ਪਤਾ ਲੱਗ ਜਾਊਗਾ।
ਲੈ ਵੀ ਦੋਸਤੋ, ਮੇਰੇ ਨਾਲ ਭਰਾ ਨੇ ਇੱਧਰ ਵੀ ਲੱਗੇ ਹੋਏ ਨੇ, ਜਿਹੜੀਆਂ ਜਿੱਥੋਂ ਤੱਕ ਵੀ ਮੇਰੀਆਂ ਮਾਤਾ ਨੇ, ਭੈਣਾਂ ਨੇ, ਇਹ ਹਰਿਆਣਾ ਜੀ ਹੱਦ ਪੈ ਜਾਂਦੀ ਆ ਪਿਲਸੀਆਂ ਦੀ, ਇਹ ਵੀ ਇਕਜੁੱਟ ਹੋ ਕੇ ਲੱਗੇ ਹੋਏ ਨੇ ਭਰਾ, ਕਿਉਂਕਿ ਆਪੋ ਆਪਣੀ ਅੱਜ ਮਿਹਨਤ ਦਾ ਕੰਮ, ਆਪਾਂ ਨੂੰ ਮਿਹਨਤ ਕਰਨੀ ਚਾਹੀਦੀ ਹੁੰਦੀ ਆ। ਤੇ ਅੱਜ ਦੇ ਜਿਹੜੇ ਹਾਲਾਤ ਨੇ ਬਹੁਤ ਮਾੜੇ ਹਾਲਾਤ ਨੇ, ਜਿੰਨੇ ਕਿ ਵੀ ਹੈਗੇ ਨੇ ਉਹ ਆਪਣੇ ਆਪ ਲੱਗੇ ਪਏ ਨੇ। ਪਰ ਮੈਂ ਮੇਰੇ ਯੂਥ ਨੂੰ ਗੱਲ ਕਰਦਾ ਵੀ ਅੱਜ ਬਾਪੂਆਂ ਨੂੰ ਤਾਂ ਇਹ ਅਰਦਾਸ ਕਰਦੇ ਆ ਵੀ ਬਾਪੂਆਂ ਨੂੰ ਤਾਂ ਘਰੇ ਬਹਿ ਕੇ ਅਰਦਾਸ ਕਰੀਏ, ਪਰ ਜ਼ਿਆਦਾ ਅੱਜ ਦਾ ਯੂਥ ਆ ਉਹਨਾਂ ਨੂੰ ਬਾਹਰ ਨਿਕਲਣਾ ਚਾਹੀਦੀ ਆ। ਤੁਹਾਡੀ ਜੇ ਜਵਾਨੀ ਜਾਗਦੀ ਆ, ਤੁਸੀਂ ਇਸ ਬੰਨਾਂ ਦੀ ਜ਼ਰੂਰ ਗੌਰ ਕਰੋ, ਕਿਉਂਕਿ ਇਹ ਬੰਨ ਹੀ ਨਹੀਂ ਹੈਗਾ ਇੱਥੇ। ਜਿੱਦਾਂ ਵੀ ਮੰਨ ਕੇ ਉਹ ਬੰਨ ਲੱਗਿਆ ਹੋਇਆ ਜਾਂ ਇੱਧਰ ਬੰਨ ਆ, ਇੱਧਰ ਹੈਗਾ ਬੰਨ, ਪਰ ਆਹ ਜਿਹੜਾ ਬੰਨ ਦਾ ਬਹੁਤ ਘੱਟੋ ਘੱਟ ਇਹ ਪਾੜ ਹੋਊਗਾ ਜੀ, ਚਾਲੀ ਪੰਤਾਲੀ ਫੁੱਟ ਦਾ ਪਾੜ ਹੋਊਗਾ ਇਹ,
ਤੇ ਡੂੰਘਾ
ਚਾਲੀ ਫੁੱਟ ਪਹਾੜ ਆ
ਚਾਲੀ ਫੁੱਟ ਦਾ ਪਾ
ਡੂੰਘਾ ਹੀ ਬਹੁਤਾ ਇਹ, ਡੂੰਘਾ ਹੀ ਵਾਲਾ
ਤੇ ਪਾਣੀ ਸਾਰਾ ਉਧਰ ਫਤਿਹਪੁਰ ਬੰਨੀ ਜਾਊਗਾ। ਇਹ
ਅੱਛਾ, ਡੂੰਘਾ ਬਹੁਤ ਆ ਬਾਪੂ ਜੀ।
ਇਹ ਦੋ ਹਜ਼ਾਰ ਤੇਈ ਚ ਪਾਣੀ ਇੱਥੋਂ ਦੀ ਲੰਘਿਆ ਬਾਈ।
ਇੱਥੋਂ ਹੀ ਲੰਘਿਆ।
ਅੱਛਾ ਜੀ, ਅੱਛਾ,
ਦੋ ਹਜ਼ਾਰ ਤੇਈ ਚ ਇਹਨੇ ਖਾਂਡ ਬਣਾ ਲਈ।
ਹਾਂ,
ਜੇ ਹੁਣ ਉਹ ਜ਼ਮੀਨਾਂ 'ਚ ਕਈ ਵਾਰੀ ਜ਼ਿਆਦਾ ਪਾਣੀ ਹੁੰਦਾ, ਝੋਨਾ ਦਾ ਕੱਢਦੇ ਆ, ਇੱਥੋਂ ਦੀ ਵਾਪਸ ਨਾਲੀ 'ਚ ਕੱਢਦੇ ਆ।
ਇੱਥੋਂ ਦੀ ਵਾਪਸ ਕੱਢਦੇ ਆ।
ਤਾਂ ਕਰਕੇ ਇੱਥੇ ਬੰਨਣਾ ਜ਼ਰੂਰੀ ਹੈ। ਜੇ ਇੱਥੋਂ ਪਾਣੀ ਜਾਂਦਾ, ਯਾਨੀ ਉਧਰ ਅੱਗੇ ਵਾਹਣ ਨੀਵੇਂ ਨੇ, ਤਾਂ ਚਾਰ ਪਿੰਡਾਂ ਦੀਆਂ
ਅ,
ਇਹ ਇਹ
ਜ਼ਮੀਨਾਂ ਨੂੰ ਵੀ ਖਤਰਾ, ਦੋ ਪਿੰਡਾਂ ਤੇ
ਦੋ ਪਿੰਡਾਂ
ਪਾਣੀ ਜਾ ਕੇ ਉਧਰ ਨੁਕਸਾਨ ਕਰੂਗਾ,
ਘਰਾਂ ਨੂੰ ਵੀ ਖਤਰਾ ਹੈ।
ਘਰਾਂ ਇੱਥੋਂ ਇੱਥੋਂ ਹੀ ਜਾਊਗਾ ਤੇ
ਇਹ ਪਾਣੀ ਇੱਥੋਂ ਜਾਊਗਾ।
ਅੱਛਾ ਜੀ, ਅੱਛਾ ਜੀ।
ਘਰਾਂ ਨੂੰ ਵੀ ਖਤਰਾ, ਸਾਡੇ ਫਸਲ ਨੂੰ ਵੀ।
ਲੈ ਭਰਾ ਕੋਲੇ ਨਹੀਂ ਪਹੁੰਚ ਸਕਦੇ ਕਿਉਂਕਿ ਉਧਰ ਖਤਰਾ ਬਣਿਆ ਹੋਇਆ। ਤੇ ਬਾਈ ਇਹ ਗੱਲ ਕਹਿੰਦਾ ਵੀ ਬਾਈ ਤੁਹਾਨੂੰ ਲੱਗਦਾ ਵੀ ਇੱਥੇ ਚਾ ਇੱਥੇ ਹੀ ਖਤਰਾ ਬਣ ਸਕਦਾ?
ਆ ਆ ਨੀਵੇਂ ਆ ਨੀਵੇਂ ਥਾਂ 'ਚ ਆ ਕੇ ਦੱਸਿਆ ਜੀ ਵੀ ਕਿੰਨਾ ਉੱਚਾ ਇਹ।
ਪਹਿਲਾਂ ਵੀ ਇੱਥੇ ਹੀ ਪਾਣੀ ਗਿਆ ਹੋਇਆ।